ਲੋ ਜੀ, ਆਹ ਪਿੰਡ ਦੇ ਕਿਸਾਨਾਂ ਨੇ ਆਮ ਆਦਮੀ ਪਾਰਟੀ ਦੀ ਆਪਣੇ ਪਿੰਡ ਵਿੱਚ ਐਂਟਰੀ ਬੈਨ ਕਰ ਦਿੱਤੀ ਆ। ਕਹਿੰਦੇ ਜੇਕਰ ਕੋਈ ਆਮ ਆਦਮੀ ਪਾਰਟੀ ਦਾ ਨੁਮਾਇੰਦਾ, ਵਰਕਰ ਜਾਂ ਕੋਈ ਐਮਐਲਏ ਸਾਡੇ ਪਿੰਡ ਵਿੱਚ ਆਉਂਦਾ ਤਾਂ ਸੋਚ ਵਿਚਾਰ ਲਵੇ। ਜੇਕਰ ਉਹ ਸਾਡੇ ਪਿੰਡ ਵਿੱਚ ਆਏ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਦਾ ਘਿਰਾਓ ਕਰਾਂਗੇ, ਆਪਣੇ ਪਿੰਡ ਵਿੱਚ ਐਂਟਰ ਨਹੀਂ ਹੋਣ ਦੇਵਾਂਗੇ। ਇਹ ਕਿਸਾਨਾਂ ਨੇ ਅੱਜ ਇਕੱਠ ਕੀਤਾ ਤੇ ਉਹ ਗੁੱਸੇ ਦੇ ਵਿੱਚ ਨੇ ਕਿ ਜਿਹੜਾ ਕੁਝ ਭਗਵੰਤ ਮਾਨ ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦੇ ਨਾਲ ਕੀਤਾ, ਜਿਸ ਤਰ੍ਹਾਂ ਉੱਥੋਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਉਠਾਇਆ ਗਿਆ, ਜਿਸ ਤਰ੍ਹਾਂ ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਜਿਸ ਤਰ੍ਹਾਂ ਉਹਨਾਂ ਦਾ ਹੋਰ ਸਮਾਨ ਚੋਰੀ ਕੀਤਾ ਗਿਆ, ਤਾਂ ਉਹਨਾਂ ਦਾ ਕਹਿਣਾ ਕਿ ਇਹ ਸਭ ਕੁਝ ਸਰਕਾਰ ਦੇ ਇਸ਼ਾਰੇ ਤੇ ਹੋਇਆ, ਕਿਉਂਕਿ ਸਰਕਾਰ ਦੀ ਇਹ ਮਨਸ਼ਾ ਹੈ ਕਿਤੇ ਨਾ ਕਿਤੇ ਕਿ ਜੇਕਰ ਇਸ ਤਰ੍ਹਾਂ ਕਿਸਾਨਾਂ ਦਾ ਸਮਾਨ ਖੁਰਦ ਬਖੁਰਦ ਕੀਤਾ ਜਾਊਗਾ ਤਾਂ ਅੱਗੇ ਤੋਂ ਜਿਹੜੇ ਕਿਸਾਨ ਨੇ ਉਹ ਕਿਸੇ ਵੀ ਧਰਨੇ ਮੁਜ਼ਾਹਰੇ ਦੇ ਵਿੱਚ ਆਪਣਾ ਸਮਾਨ ਭੇਜਣ ਵਾਸਤੇ, ਆਪਣੀਆਂ ਟਰਾਲੀਆਂ ਟਰੈਕਟਰ ਦੇਣ ਵਾਸਤੇ 100 ਵਾਰੀ ਸੋਚਣਗੇ। ਇਸ ਕਰਕੇ ਜਿਹੜੇ ਸਾਡੀ ਏਕਤਾ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਜਿਹਦੇ ਕਰਕੇ ਇਹ ਪਿੰਡ ਜਿਹੜਾ ਨਾਭਾ ਦਾ ਪਿੰਡ ਤੁੰਗਾ ਏ, ਉਹਦੇ ਵਿੱਚ ਅੱਜ ਕਿਸਾਨਾਂ ਨੇ ਇਕੱਠ ਰੱਖਿਆ। ਕੀ ਕੁਝ ਕਹਿਣਾ ਏ ਕਿਸਾਨਾਂ ਦਾ, ਆ ਸੁਣੋ।
ਜਿਹੜਾ ਅੱਜ ਦਾ ਮਸਲਾ ਪਿੰਡ ਤੁੰਗਾ ਦੇ ਵਿੱਚ, ਬਲਾਕ ਨਾਭਾ, ਕਿਉਂਕਿ ਜਿਹੜਾ ਸਰਕਾਰ ਨੇ ਜ਼ਬਰ ਕੀਤਾ, ਭਗਵੰਤ ਮਾਨ ਦੀ ਸਰਕਾਰ ਨੇ 5 ਮਾਰਚ ਨੂੰ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੱਤਾ। 19 ਤਰੀਕ ਦੀ ਮੀਟਿੰਗ ਬੁਲਾ ਕੇ।